ਹੈਲੋ, ਗੁੱਡ ਮਾਰਨਿੰਗ ਸਾਰਿਆਂ ਨੂੰ। ਟਾਈਮ ਹੋ ਗਿਆ ਸਾਢੇ ਛੇ ਦਾ, ਤਾਂ ਬੱਚੇ ਜਾਣ ਵਾਲੇ ਆ school. ਇਹਨਾਂ ਦੀ ਵੈਨ ਆਈ ਨਹੀਂ ਸਾਢੇ ਸੱਤ ਵਜੇ। ਸਾਢੇ ਛੇ ਵਜੇ ਉਠਾਇਆ ਸੀ, ਹੁਣ ਥੋੜਾ ਟਾਈਮ ਉੱਪਰ ਹੋ ਗਿਆ, ਸੱਤ ਵੱਜਣ ਵਾਲੇ ਆ ਥੋੜ੍ਹਿਆਂ ਨੂੰ। ਤੇ ਸਮਰ ਸਾਡਾ ਹੋ ਗਿਆ ਰੈਡੀ। ਸਮਰ ਨੇ ਸਜਾ ਲਿਆ ਦਸਤਾਰ ਦਸਤੂਰ ਤੇ ਸ਼ੁਭਰੀਨ ਰਹਿ ਗਈ ਹੈ। ਸ਼ੁਭਰੀਨ ਨਹੀਂ, ਐਂਜਲ ਹਨਾ, ਸਾਰਿਆਂ ਦੀ ਐਂਜਲ। ਸ਼ੁਭਰੀਨ ਕੱਲੀ school ਦੀ, ਓਦਾਂ ਐਂਜਲ ਘਰੇ। ਐਂਜਲ ਰੋਜ਼, ਮੰਮਾ ਤੁਸੀਂ ਹੁਣ ਵਲੌਗ ਕਿਉਂ ਨਹੀਂ ਬਣਾਉਂਦੇ, ਮੰਮਾ ਤੁਸੀਂ ਵੀਡੀਓ ਕਿਉਂ ਨਹੀਂ ਬਣਾਉਂਦੇ? ਤੇ ਮੈਂ ਇਹਨਾਂ ਨੂੰ ਕਹਿੰਦੀ ਮੇਰੀ ਹੈਲਪ ਕਰਨ ਵਾਲਾ ਕੋਈ ਨਹੀਂ ਹੈਗਾ। ਮੈਨੂੰ ਇਹ ਹੁੰਦਾ ਵੀ ਕੋਈ ਕੈਮਰੇ ਨਾਲ ਮੇਰੀ ਵੀਡੀਓ ਬਣਾਵੇ, ਇੱਕ ਵੈਸੇ ਨਹੀਂ ਦਿਲ ਕਰਦਾ ਬਣਾਉਣ ਨੂੰ। ਫਿਰ ਮੈਂ ਸੋਚਿਆ ਚਲੋ ਅੱਜ ਵਲੌਗ ਸਟਾਰਟ ਕਰਦੇ ਆ, ਜੇ ਤੇ ਵਧੀਆ ਬਣ ਗਿਆ ਫਿਰ ਪਾ ਦਾਂਗੇ, ਤੇ ਜੇ ਨਾ ਬਣਿਆ ਫਿਰ ਨਹੀਂ ਪਾਉਣਾ। ਤੂੰ ਕੈਮਰਾ ਕਿਉਂ ਚੁੱਕੀ ਜਾਂਦਾ ਤਾਂ?
ਅੰਮਾ ਆ ਥੱਲੇ ਹੋਈ ਜਾਂਦਾ ਤੇ ਤੁਹਾਡਾ ਮੂੰਹ ਨਹੀਂ ਆਉਂਦੇ।
ਮੇਰਾ ਮੂੰਹ ਨਹੀਂ ਆਉਂਦਾ ਅੱਜ। ਠੀਕ ਆ। ਸਿਆਲ ਦੇ ਵਿੱਚ ਤਾਂ ਕੱਪੜੇ ਕਿੰਨੇ ਹੋ ਜਾਂਦੇ ਆ।
ਤੇ ਸਿਆਲ ਨਾ ਹੀ ਆਏ।
ਆਹ ਜਿਹਾ ਮੌਸਮ ਠੀਕ, ਜ਼ਿਆਦਾ ਸਿਆਲ ਨਾ ਆਵੇ। ਕਿੰਨੇ ਕੱਪੜੇ ਹੋ ਜਾਂਦੇ ਇੱਕ ਇੱਕ ਬੱਚੇ ਦੇ ਹੈ, ਸਾਰਾ ਬੈੱਡ ਭਰਿਆ ਜਮਾ।
ਉਹ ਵਾਲਾ ਮੌਸਮ ਨਹੀਂ, ਗਰਮੀਆਂ ਦਾ ਹੀ ਠੀਕ ਆ, ਕਿੰਨੀ ਠੰਡ ਲੱਗਦੀ ਆ।
ਗਰਮੀਆਂ 'ਚ ਕਿੰਨੀ ਗਰਮੀ ਲੱਗਦੀ ਤੇ ਉਦੋਂ ਪਸੀਨਾ ਤੈਨੂੰ ਆਉਂਦਾ, ਉਦੋਂ ਉਦੋਂ ਕਹਿੰਦੀ ਮੰਮਾ ਗਰਮੀ ਬੜੀ ਲੱਗਦੀ ਗੱਡੀ ਦੇ ਵਿੱਚ।
ਮਾਨਸੂਨ ਮੌਸਮ ਸਹੀ ਆ।
ਹੂੰ, ਨਾ ਮੌਸਮ ਸਹੀ ਆ। ਮੌਨਸੂਨ ਵੀ ਸਹੀ ਕਿੱਥੇ ਆ, ਠੰਡ ਵਿੱਚ ਵੀ ਮੀਂਹ ਕਣੀ ਦੇ ਵਿੱਚ। ਚਲੋ ਬਸ ਹੋ ਜਾ। ਸਮਰ ਦੁੱਧੂ ਵੀ ਲੈਣਾ ਨਾਲ? ਦੁੱਧੂ ਲੈਣਾ ਨਾਲ? ਰੋਟੀ ਨਾਲ, ਪਰੌਂਠੀ ਨਾਲ? ਕੀ ਪਰੌਂਠੀ ਕੱਲੀ ਖਾਣੀ ਆ?
ਨਹੀਂ, ਦੁੱਧੂ ਕੱਲਾ।
ਪਰੌਂਠੀ ਨਹੀਂ ਖਾਣੀ ਅੱਜ?
ਨਹੀਂ।
ਵਾਏ, ਤੂੰ ਖਾਣੀ ਅੱਜ ਪਰੌਂਠੀ?
ਨਹੀਂ। ਦੁੱਧ।
ਫਿਰ ਮੈਂ ਨਾ ਪਾਵਾਂ ਦੋਵਾਂ ਦੀ?
ਮੈਂ ਕਦਾ ਬੋਰਨਵੀਟਾ ਵਾਲਾ ਦੁੱਧ ਹੀ ਪੀਣਾ।
ਹੈ ਨਹੀਂ, ਸਕੂਲੇ ਵੀ ਅੱਜ ਭੇਜਣ, ਤੁਸੀਂ ਘਰੇ ਰੋਟੀ ਖਾਣੀ ਆ, ਭੇਜਣੀ ਨਹੀਂ ਸਕੂਲੇ ਤੁਹਾਨੂੰ ਅੱਜ ਰੋਟੀ, ਭੁੱਖੇ ਜਾਓਗੇ ਨਹੀਂ।
ਹਮ।
ਤੂੰ ਦੁੱਧ ਪੀਣਾ?
ਬੋਰਨਵੀਟਾ ਬੋਰਨਵੀਟਾ ਵਾਲਾ ਦਿਓ।
ਹਾਂ,
ਬੋਰਨਵੀਟਾ
ਰੋਟੀ ਤੇ ਨਹੀਂ, ਅੱਜ ਨਹੀਂ ਭੇਜਣੀ ਰੋਟੀ, ਮੈਡਮ ਆਂਦੀ ਛੁੱਟੀ ਅੱਜ ਰੋਟੀ ਦੀ।
ਬੋਰਨਵੀਟਾ ਵਾਲਾ ਦਿਓ।
ਬੋਰਨਵੀਟਾ ਵਾਲਾ ਦਊਂਗੀ। ਹਾਂ, ਮੈਡਮ ਆਂਦੀ ਅੱਜ ਇਹਨਾਂ ਨੂੰ ਨਾ ਭੁੱਖੇ ਰੱਖਣਾ, ਅੱਜ ਕੋਈ school ਨਾ ਫਰੂਟ ਭੇਜਿਓ ਨਾ ਰੋਟੀ ਭੇਜਿਓ, ਸਿਰਫ ਓਨਲੀ ਬੋਟਲ ਪਾਣੀ ਦੀ।
ਹਾਂ, ਤੇ ਉਹ ਤਿਆਰ ਕਿਉਂ ਕੀਤਾ ਵਾ ਫਰੂਟ ਟਿਫਨ?
ਹਾਂ, ਮੈਡਮ ਨੇ ਕਿਹਾ ਵੀ ਰੋਟੀ, ਉਹ ਰੋਟੀ ਟਿਫਨ ਚ ਪਾਉਣੀ ਹੈ, ਤੇ ਮੈਨੂੰ ਚੇਤਾ ਆ ਗਿਆ, ਮੈਸੇਜ ਆ ਗਿਆ ਮੈਡਮ ਦਾ। ਮੈਡਮ ਆਂਦੀ ਨਹੀਂ ਰੋਟੀ ਨਾ ਭੇਜਿਓ ਇਹਨਾਂ ਦੀ। ਮੈਡਮ ਆਂਦੀ ਇਹ ਸਬਜ਼ੀ ਫਿਰ ਸਬਜ਼ੀ ਨਹੀਂ ਨਾ ਖਾਂਦੇ, ਇਸ ਕਰਕੇ ਮੈਂ ਮੈਡਮ ਦਾ ਤੇ ਮੈਸੇਜ ਕੀਤਾ। ਮੈਡਮ ਆਂਦੀ ਇਹਨਾਂ ਨੂੰ ਦੋ ਦਿਨ ਭੁੱਖੇ ਰੱਖਦੇ ਆ ਤੇ ਫਿਰ ਭਾਵੇਂ ਇਹ ਰੋਟੀ ਖਾਣ, ਅਹ ਸਬਜ਼ੀ ਖਾਣ। ਮੈਂ ਮੈਡਮ ਨੂੰ ਕਿਹਾ, ਮੈਂ ਘਰ ਦੀਆਂ ਸਬਜ਼ੀਆਂ ਹੁੰਦੀਆਂ ਖਾਂਦੇ ਨਹੀਂ ਆ।
ਤੁਹਾਡੀ ਲੱਗਣੀ ਆ, ਤੁਹਾਡੀ ਕਲਾਸ ਲੱਗਣੀ school ਜਾ ਕੇ ਅੱਜ। ਆ ਜਾ।
ਉਹ ਟੀਫਨ।
ਟਿਫਨ ਮੈਂ ਰੈਡੀ ਕਰ ਲਿਆ ਤੇ ਮੈਡਮ ਆਂਦੀ ਆ ਵੀ ਇਹ ਕੀ ਨਾਮ ਲਈਦਾ ਵਾ, ਅੱਜ ਇਹਨਾਂ ਨੂੰ ਭੁੱਖੇ ਰੱਖਣਾ ਵਾ।
ਮਜ਼ਾਕ ਕਰੂੰ।
ਮਜ਼ਾਕ ਕਿਉਂ ਕਰਨ ਦੀ? ਮੈਡਮ ਆਂਦੀ ਭੁੱਖੇ ਰੱਖਣਾ, ਪਾਣੀ ਦੀ ਬੋਟਲ ਕੱਲ ਹੀ ਦੇ ਦਿਓ ਇਹਨਾਂ ਨੂੰ। ਜਦੋਂ ਇਹ ਪੀਂਦੇ ਖਾਂਦੇ ਨਹੀਂ ਥੋੜਾ ਸਬਜ਼ੀਆਂ ਤੇ ਫਿਰ ਮੈਡਮ ਆਂਦੀ ਇਹ ਠੀਕ ਆ ਨਾ।
ਦੇਖ ਜਾਵਾਂ।
ਮੈਂ ਮੈਡਮ ਨਾਲ ਗੱਲ ਕੀਤੀ, ਮੈਡਮ ਆਂਦੀ ਫਿਰ ਸਬਜ਼ੀ ਨਹੀਂ ਖਾਂਦੇ ਤੇ ਫਿਰ ਇਦਾਂ ਹੀ ਰੱਖਣੀ ਆ ਸਬਜ਼ੀ।
ਉਹ ਵੇਖਣ ਤੇ ਦੇ।
ਅਰੇ ਡੋਲ ਜਾਣਾ ਸਭ ਕੋਈ ਸਬਜ਼ੀ ਉੱਪਰ ਤੇ। ਲੈ ਕੀ ਵੇਖਣਾ
ਕਿਹੜੀ ਸਬਜ਼ੀ ਆ?
ਸਬਜ਼ੀ ਜਿਹੜੀ ਰਾਤੀ ਬਣਾਈ।
ਝੂਠ ਬੋਲਿਆ, ਝੂਠ ਬੋਲਿਆ,
ਹਾਏ ਹਾਏ।
ਸਬਜ਼ੀਆਂ ਹੀ ਨਹੀਂ ਖਾਂਦੇ, ਸਬਜ਼ੀਆਂ ਹੀ ਨਹੀਂ ਖਾਂਦੇ।
ਝੂਠ ਬੋਲਿਆ ਨਾ।
ਹਮ
ਨਾ ਮੋਨੂੰ ਫਿਰ ਸਪੋਰਟਸ ਦੇ ਵਿੱਚ ਖੇਡਦਾ ਵੱਡਾ ਕੌਣ ਹੋਊ? ਫਿਰ ਤਾਂ ਹੀ ਹੋਵਾਂਗੇ ਜੇ ਸਬਜ਼ੀਆਂ ਖਾਵਾਂਗੇ, ਜੇ ਸਬਜ਼ੀ ਨਹੀਂ ਖਾਣੀ ਆਪਾਂ ਤੇ। ਐਂਜਲ ਸਾਡੀ ਨੇ ਫਰੂਟ ਵੀ ਨਹੀਂ ਖਾਣਾ।
ਸ਼ੋ ਆਫ ਕਰਨ ਵਾਸਤੇ ਲੈ ਕੇ ਜਾਂਦੀ ਹੈ ਨਾ।
ਤੇ ਸ਼ੋਅ ਆਫ ਕਰਨ ਵਾਸਤੇ ਲੈ ਕੇ ਜਾਂਦੀ। ਮੈਂ ਨਹੀਂ ਵੀ school ਲੈ ਜਾ, ਮੈਡਮ ਨੂੰ ਇਹ ਹੋਵੇ ਵੀ ਮੈਂ ਖੜਿਆ ਫਰੂਟ, ਖਾ ਚਾਹੇ ਨਾ ਖਾ, ਮੇਰੀ ਰਿਸਪੌਂਸਿਬਿਲਿਟੀ ਵੀ ਤੁਹਾਨੂੰ ਫਰੂਟ ਦੇ ਕੇ ਭੇਜਣਾ ਵਾ। ਫਿਰ ਮੈਡਮ ਨੇ ਕਹਿਣਾ ਇਹ ਫਰੂਟ ਨਹੀਂ ਲਿਆ ਕੇ ਦਿੰਦੇ ਬੱਚਿਆਂ ਨੂੰ, ਤੇ ਇੰਨਾ ਪਤਾ ਨਹੀਂ ਸਾਡੇ ਬੱਚੇ ਖਾਂਦੇ ਹੀ ਨਹੀਂ ਫਰੂਟ। ਤੇ ਸਾਡਾ ਤੜਕੇ ਉੱਠਦੇ ਅਮਰੂਦ ਖਾਂਦਾ ਉੱਠਦੇ ਹਨਾ, ਟੇਬਲ ਤੇ ਚੜਿਆ ਤਾਂ ਹੀ ਤੇਰਾ ਫਰੂਟ ਦਾ। ਤੇਰਾ ਸ਼ੂਜ਼ ਇੱਕ ਥੱਲੇ ਚੱਲ ਕੇ ਚਲ ਗਿਆ, ਇੱਕ ਉੱਥੇ ਪਿਆ ਹੈ, ਚਲ ਗਿਆ। ਸਮਰ ਦਾ ਹੋਇਆ ਮੂੰਹ ਖਰਾਬ, ਸਾਰਾ ਫੁੱਟਿਆ। ਰਾਤੀ ਸਮਰ ਨੇ ਲਿਪਸਟਿਕ ਲਾਈ, ਅਜੇ ਵੀ ਅਜੇ ਵੀ ਹੈਗੀ ਆ। ਵੱਡਾ ਹੋ ਗਿਆ ਸ਼ਮਰ ਸਾਡਾ ਨਿੱਕਾ ਜਿਹਾ, ਜਦੋਂ ਵਲੌਗ ਬਣਾਉਂਦੇ ਨਾ, ਸ਼ਮਰ ਸਾਡਾ ਵੱਡਾ ਹੋ ਗਿਆ ਹਨਾ। ਉਹਦੇ ਕਿੱਕਾ ਜਿਹਾ ਸੀ ਉਦੋਂ, ਉਹਦੇ ਨਿੱਕਾ ਜਿਹਾ ਬੋਲਦਾ ਸੀ।
ਹਮ
ਚਲੋ ਮੈਂ ਦੁੱਧ ਲਿਆਵਾਂ, ਚਲੋ ਬਸ ਕਰੋ ਫਿਰ ਮੈਂ ਦੁੱਧ ਲਿਆਵਾਂ।
ਦੇਖ ਮੈਂ ਕਿੱਥੇ।
ਕਿੰਨਾ ਥੋੜਾ ਮੋਟਾ ਪਾਇਆ।
ਅੱਧਾ ਚਮਚਾ ਪਾਤਾ ਵਾ, ਬੜਾ ਇੰਨਾ ਤੂੰ ਤਾਂ ਖੱਲਾ ਕੱਲਾ ਹੀ ਖਾਣਾ ਹੁੰਦਾ ਵਾ।
ਸਵਾਦ ਲੱਗਾ।
ਤੂੰ ਪਾਪਾ ਵਰਗੀ, ਪਾਪਾ ਵੀ ਇਦਾਂ ਹੀ ਕਰਦੇ ਹੁੰਦੇ, ਚਾਹ ਬਣਾ ਕੇ ਪੀਂਦੇ ਹੁੰਦੇ ਬੋਰਨਵੀਟੇ ਦੀ।
ਹਮ
ਪਾਪਾ ਨੇ ਥੋੜਾ ਨਹੀਂ ਪਾਉਣਾ, ਅੱਧੇ ਕੱਪ ਦੇ ਵਿੱਚ ਦੋ ਤਿੰਨ ਚਮਚੇ ਪਵਾ ਲੈਣੇ ਤੇ ਮੈਂ ਕਹਿੰਦੀ ਕਾਲੀ ਚਾਹ ਬਣ ਗਈ ਇਹ ਤਾਂ।
ਤੇ ਕੀ ਅਸੀਂ ਮਜਬੂਰ ਕਰਦੇ ਹੁੰਦੇ ਪਾਪਾ ਨੂੰ ਪਾਉਣ ਚ।
ਹਮ ਹਮ ਤੁਹਾਨੂੰ ਇਹ ਪਾਪਾ ਪਾਉਣਗੇ ਤੇ ਸਾਨੂੰ ਵੀ ਨਾਲ ਮਿਲ ਜਾਣਾ।
ਮੰਮਾ ਚੇਤਾ ਜਦੋਂ ਪਾਪ ਬਾਂਵਟੇ ਦਾ ਡੱਬਾ ਖਤਮ ਹੁੰਦਾ ਸੀ ਤੇ ਪਾਪਾ ਵਿੱਚ ਹੀ ਦੁੱਧ ਪਾ ਕੇ ਉਹਨਾਂ ਨੂੰ ਮਿਕਸ ਕਰਕੇ ਸਾਰੇ ਜਾਣੇ ਪੀਂਦੇ ਹੁੰਦੇ ਸੀ।
ਹਾਂ, ਉਹ ਹੁੰਦਾ ਥੋੜਾ ਪਤਾ ਵੀ ਰਹਿ ਗਿਆ ਜਿਹੜਾ ਸਾਈਡਾਂ ਤੇ, ਉਹ ਵੀ ਪੂਰਾ ਕੰਪਲੀਟ ਹੋ ਜੇ, ਵਿੱਚ ਖਤਮ ਹੋ ਜੇ।
ਮਜ਼ਾ ਬੜਾ ਆਉਂਦਾ।
ਹੁਣ ਮਜ਼ਾ ਹੀ ਲਵੇਂਗੀ ਤੇ ਪੀਵੇਂਗੀ ਇਹਨੂੰ। ਵੈਨ ਆ ਜਾਣੀ, ਵੈਨ ਆ ਜਾਣੀ ਆ।
ਬਾਂਵਟਾ ਖਾਊਂਗੀ।
ਬੋਰਨਵੀਟਾ ਪਾਉਣਾ ਕੀ ਹੁੰਦਾ ਵਿੱਚ, ਚਮਚਿਆਂ ਨਾਲ ਨਾਲ ਖਾਣਾ ਹੁੰਦਾ ਵਿੱਚ ਚਾਕਲੇਟ ਜੀ ਬਣਾ ਕੇ ਨਾ। ਸਮਰ ਨਹੀਂ ਬੋਰਨਵੀਟੇ ਵਾਲਾ ਦੁੱਧ ਖੁਸ਼ ਹੋ ਕੇ ਪੀਂਦਾ। ਮੈਂ ਪਰਸੋਂ ਰਾਤੀ ਪਾ ਕੇ ਦਿੱਤਾ ਤੇ ਤੇਰੇ ਰੀਸ ਨਾਲ ਮੰਗਦਾ ਜ਼ਰੂਰ ਪਰ ਪੀਂਦਾ ਨਹੀਂ ਆ। ਪਰਸੋਂ ਵੀ ਉਦਾਂ ਹੀ ਪਿਆ ਰਿਹਾ ਦੁੱਧ ਇਹਦਾ।
ਹੈਂ?
ਸਵਾਲ।
ਸ਼ਵਾਰੇ ਦੇ ਦਾ ਸਭ ਕੁਝ ਖਾ ਲੇਗਾ? ਜਿੰਨੀ ਜਾਣ ਲੱਗਿਆ। ਚਲੋ ਪਾਓ ਪਾਓ ਸ਼ੂਜ਼ ਦੋਵੇਂ ਜਾਣੇ ਆਪੋ ਆਪਣੇ। ਸਮਰ ਦੇ ਸ਼ੂਜ਼ ਪਤਾ ਨਹੀਂ ਕਿੱਥੇ ਇੱਕ ਥੱਲੇ ਵੜ ਗਿਆ ਮੈਨੂੰ ਲੱਗਦਾ ਉਹਦੇ। ਚਲ ਮੈਂ ਫੜਦੀ, ਤੂੰ ਕੱਪੜੇ ਨਾ ਗੰਦੇ ਕਰ ਆਪਣੇ, ਫੜ ਇਹਨੂੰ। ਸ਼ਵਾਰੇ ਫੜ, ਅੱਜ ਥਰੀ ਖਾ ਲਾ। ਠੀਕ ਆ? ਹਨੂਮਾਨ ਬਣਿਆ, ਕੀ ਬਣਿਆ ਮੂੰਹ ਤੇਰਾ? ਬੋਲੀ ਜਾ, ਮੈਂ ਕੱਟਦਾ। ਹਾਂ।
ਮੰਮਾ, ਕੱਲ੍ਹ ਨਾ ਸਾਰੇ ਮੁੰਡੇ ਨਾ ਮੇਰੀ ਤੇ ਨਿਮਰਤ ਦੀ ਨਾ ਟੋਪੀ ਲੈ ਕੇ ਨਾ ਭੱਜਣ ਦੇ ਸੀ।
ਹੂੰ
ਤੇ ਨਾ ਉਦੋਂ ਇੰਗਲਿਸ਼ ਦਾ ਪੀਰੀਅਡ ਸੀ ਤੇ ਨਾ ਇੰਗਲਿਸ਼ ਵਾਲੇ ਮੈਮ ਆਏ ਨਹੀਂ ਸੀ ਤੇ ਨਾ ਮਿਊਜ਼ਿਕ ਵਾਲੇ ਸਰ ਆਏ, ਤੇ ਫਿਰ ਨਾ ਮੈਂ ਤੇ ਨਿਮਰਤ ਨੇ ਨਾ ਉਹ ਸਾਰਿਆਂ ਮੁੰਡਿਆਂ ਦੀ ਨਾ ਸ਼ਿਕਾਇਤ ਦੱਸੀ, ਤੇ ਸਰ ਨੇ ਦੱਸਾਂ ਕੀ ਕੀਤਾ?
ਹੂੰ ਹੂੰ
ਸਰ ਨੇ ਨਾ ਕੀ ਇੱਕ ਬੱਚੇ ਤੋਂ ਦੂਸਰੇ ਬੱਚੇ ਤੇ ਚਪੇੜ ਮਰਵਾਈ ਤੇ ਦੋ ਬੱਚਿਆਂ ਨੂੰ ਇੱਕ ਦੂਸਰੇ ਦੇ ਕੰਨ ਫੜ ਕੇ ਤੇ ਕੰਨ ਫੜ ਕੇ ਤੇ ਉਹਨਾਂ ਤੋਂ ਵੀਹ ਉੱਠ ਕੇ ਬੈਠਕ ਕਰਾਈ।
ਹੂੰ ਵਧੀਆ ਤਰੀਕਾ ਤੇ।
ਜਿਹਦਾ ਵੀ ਕੰਨ ਛੁੱਟ ਜਿਹਦੇ ਵੀ ਹੱਥ ਤੋਂ ਕੰਨ ਛੁੱਟ ਗਿਆ, ਉਹਨੂੰ ਵੀਹ ਹੋਰ ਲਾਉਣੀਆਂ ਪਈਆਂ ਸੀ।
ਹੂੰ ਠੀਕ ਆ। ਹਾਂ ਤੇ ਠੀਕ ਗੱਲ, ਸਹੀ ਸਹੀ ਗੱਲ।
ਮੈਨੂੰ ਬੜਾ ਨਜ਼ਰ।
ਜਦੋਂ ਆਖੇ ਨੀ ਲੱਗਣਾ ਬੱਚਿਆਂ ਨੂੰ ਤੇ ਫਿਰ ਪਨਿਸ਼ਮੈਂਟ ਤੇ ਮਿਲਣੀ ਚਾਹੀਦੀ ਬੱਚਿਆਂ ਨੂੰ।
ਸਾਡੀ ਕਲਾਸ 'ਚ ਨਾ ਇੱਕ ਗੁਰਸ਼ਾਨ ਆ ਸੁੱਕੜਾ ਜਿਹਾ।
ਤੈਨੂੰ ਵੀ ਮਿਲਣੀ ਚਾਹੀਦੀ ਆ। ਤੂੰ ਸਬਜ਼ੀ ਨਹੀਂ ਨਾ ਖਾਂਦੀ ਤੇ ਤੇਰੇ ਪ੍ਰਿੰਸੀਪਲ ਨੂੰ ਮੈਂ ਕਹਿਣਾ ਵੀ ਇਹਨੂੰ ਸਬਜ਼ੀਆਂ ਤਿੰਨ ਚਾਰ ਕੌਲੀਆਂ, ਇਹਨੂੰ ਦੋ ਤਿੰਨ ਦਿਨ ਰੋਟੀ ਨਾ ਦੇ ਕੇ ਸਬਜ਼ੀ ਖਾਓ।
ਕਿਉਂ?
ਠੀਕ ਆ? ਹੋਰ ਪਨਿਸ਼ਮੈਂਟ ਮਿਲੇ ਤੇ ਫਿਰ ਹੀ ਬੱਚਾ ਸਮਝ ਲੱਗਦੀ ਵੀ ਵਾਕਈ ਸਾਨੂੰ ਗਲਤ ਗੱਲ ਨਹੀਂ ਮੰਮਾ ਪਾਪਾ ਕਹਿੰਦੇ, ਵੀ ਸਹੀ ਗੱਲ ਕਹਿੰਦੇ ਵੀ ਸਬਜ਼ੀ ਖਾਓ। ਇੰਨੇ ਉਹਨਾਂ ਦੀ ਰੋਟੀ ਪਹਿਲਾਂ ਲਾ ਲਈ, ਹੁਣ ਅਸੀਂ ਆਪਣੀ ਵੀ ਲਾ ਲੈਣ ਲੱਗੇ।
ਤੇ ਨਾ ਮੰਮਾ, ਕੀ ਫੇਰ ਨਾ ਸਾਡਾ ਗਰਾਊਂਡ ਪੀਰੀਅਡ ਲੱਗਿਆ ਸੀ ਤੇ ਨਾ ਉਹਦੇ ਵਿੱਚ ਨਾ ਦੋ ਮੁੰਡੇ ਮੈਨੂੰ ਕਹੀ ਆਏ, ਤੂੰ ਅਭੀ ਦਾ ਝੂਠਾ ਨਾਮ ਲਾ ਤੇ ਉਹਨੇ ਤਾਂ ਕੁਛ ਕੀਤਾ ਹੀ ਨਹੀਂ।
ਹੂੰ ਹੂੰ
ਐਵੇਂ ਆਪਣੇ ਵੱਲੋਂ ਬਚਾਉਣਾ ਜੂਹੀ।
ਅੱਛਾ।
ਇੱਕ ਇੱਕ ਨਾ ਸਾਡੀ ਕਲਾਸ 'ਚ ਨਾ ਸੁਕੜਾ ਜਿਹਾ ਮੁੰਡਾ ਵਾ ਗੁਰਸ਼ਾਨ, ਸਭ ਤੋਂ ਜ਼ਿਆਦਾ ਨਾ ਉਹ ਸ਼ਰਾਰਤੀ ਆ।
ਹੂੰ ਹੂੰ ਠੀਕ ਆ, ਠੀਕ ਆ।
ਤੇ ਮਨਜੋਤ।
ਤੇ ਤੂੰ ਨੀ ਸ਼ਰਾਰਤੀ?
ਮੁੰਡੇ ਸ਼ਰਾਰਤੀ ਹੁੰਦੇ, ਕੁੜੀਆਂ ਕਿੱਧਰੋਂ ਸ਼ਰਾਰਤੀ ਹੁੰਦੀਆਂ?
ਕੁੜੀਆਂ ਵੀ ਹੁੰਦੀਆਂ ਹੀ ਆ। ਆਪਣੇ ਸਰਗੁਣ ਸ਼ਰਾਰਤੀ ਆ, ਤੂੰ ਕੁੜੀ ਆ।
ਨਿੱਕੇ ਹੁੰਦੇ ਤੇ ਸਾਰੇ ਬੱਚੇ ਸ਼ਰਾਰਤੀ ਹੁੰਦੇ।
ਠੀਕ ਆ। ਤੂੰ ਤੇ ਨਿੱਕੀ ਹੁੰਦੀ ਵੀ ਨਹੀਂ ਸ਼ਰਾਰਤੀ,
ਹੂੰ।
ਤੈਨੂੰ ਪਤਾ?
ਪਤਾ।
ਤੁਹਾਡੀ ਅੱਜ ਭੈਣ ਆਈ ਨਹੀਂ?
ਕੀ ਪਤਾ।
ਸਾਡੀ ਅੱਜ ਰੋਟੀ ਲੱਥ ਗਈਆਂ।
ਕੱਲ ਸੀਤੋ ਦੀਦੀ ਹੁਣੀ ਕਹਿੰਦੇ ਸੀ ਨਾ ਛੇਤੀ ਆ ਜਾਂਦੇ ਆ।
ਤਾਂ ਹੀ ਆਂਦਾ ਨਾ ਪੰਜ ਮਿੰਟ ਲੇਟ ਆਉਣਾ ਅੱਜ ਫਿਰ ਮੈਂ। ਵਾਕਿਆ ਹੁਣ ਰੋਜ਼ ਉਹ ਦਸ ਮਿੰਟ ਪਹਿਲਾਂ ਹੀ ਆ ਜਾਂਦੇ। ਬਸ ਕਰ।